ਇਹ ਉਹ ਸਥਾਨ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜਿਆ ਸੀਗਾ। ਸਰਸਾ ਨਦੀ ਦਾ ਕੰਢਾ ਇਹ। ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਸਥਾਨ ਬਣਿਆ ਹੋਇਆ ਇਹ। ਕਈਆਂ ਨੇ ਦੇਖੋ ਛੋਟੇ ਮਕਾਨ ਬਣਾਏ ਹੋਏ ਆ ਇੱਕ ਮੰਜ਼ਿਲ, ਕਈਆਂ ਨੇ ਦੋ ਦੋ ਮੰਜ਼ਿਲਾਂ ਬਣਾਈਆਂ ਹੋਈਆਂ, ਕਈਆਂ ਨੇ ਉਹ ਦੇਖੋ ਮਹਿਲ ਵੀ ਬਣਾਏ ਹੋਏ ਆ ਬੜੇ ਬੜੇ। ਇਸ ਮੁਸਲਮਾਨ ਪੀਰ ਦੀ ਦਰਗਾਹ ਤੇ ਦੇਖੋ ਜੀ ਹਰ ਸਾਲ ਸਿੱਖ ਸੰਗਤਾਂ ਬਹੁਤ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਉਂਦੀਆਂ। ਹੁਣ ਅਸੀਂ ਚੱਲੇ ਹਾਂ ਜੀ ਬਾਉਲੀ ਸਾਹਿਬ ਦੇ ਦਰਸ਼ਨ ਕਰਨ। ਆ ਇੱਕ ਸੌ ਬੱਤੀ ਪੌੜੀਆਂ ਬਣੀਆਂ ਹੋਈਆਂ ਟੋਟਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਵਲੌਗ 'ਚ। ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਨਮਸਕਾਰ ਕਰਨ ਚੱਲੇ ਹਾਂ। ਆਪਾਂ ਹਰ ਸਾਲ ਜਾਂਦੇ ਹਾਂ ਤੇ ਇਸ ਸਾਲ ਅਸੀਂ ਲੇਟ ਹੋ ਗਏ ਥੋੜਾ ਜਿਹਾ, ਜਾਣਾ ਤਾਂ ਕਾਫੀ ਦੇਰ ਪਹਿਲਾਂ ਸੀਗਾ। ਤੇ ਚਲੋ ਨਮਸਕਾਰ ਕਰਕੇ ਆਉਂਦੇ ਹਾਂ, ਨਾਲ ਤੁਹਾਨੂੰ ਦਿਖਾਉਂਦੇ ਹਾਂ ਜੀ ਗੁਰਦੁਆਰਾ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ। ਫੈਮਿਲੀ ਆਪਣੀ ਸਾਰੀ ਨਾਲ ਹੈ ਜੀ। ਅੱਜ ਕੁਲਤਾਰ ਡਰਾਈਵਿੰਗ ਕਰ ਰਿਹਾ ਏ, ਨਾਲ ਹਰਪ੍ਰੀਤ ਬੈਠੀ ਹੈ। ਹਰਪ੍ਰੀਤ ਕੌਰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਧੀਆ ਜੀ ਵਧੀਆ, ਬਹੁਤ ਵਧੀਆ।
ਹਾਂ, ਅੱਜ ਕੁਲਤਾਰ ਡਰਾਈਵਿੰਗ ਕਰ ਰਿਹਾ, ਨਵਾਂ ਡਰਾਈਵਰ ਆ।
ਹਾਂਜੀ।
ਦੇਖਦੇ ਆ ਕਿਵੇਂ ਦੀ ਡਰਾਈਵਿੰਗ ਕਰਦਾ ਏ।
ਹਾਂ, ਮੈਂ ਸਿਖਾ ਰਹੀ ਹਾਂ ਇਹਨੂੰ।
ਟਾਈਮ ਹੋ ਗਿਆ ਜੀ ਪੌਣੇ ਗਿਆਰਾਂ ਵਜੇ ਦਾ ਤੇ ਹੁਣੇ ਹੁਣੇ ਆਪਾਂ ਘਰ ਤੋਂ ਨਿਕਲੇ ਹੀ ਆ। ਬਸ ਸਾਨੂੰ ਦਸ ਕੁ ਮਿੰਟ ਹੋਏ ਆ ਘਰ ਤੋਂ ਨਿਕਲਿਆ ਨੂੰ। ਪੰਦਰਾਂ ਵੀਹ ਮਿੰਟ ਦੀ ਡਰਾਈਵ ਤੋਂ ਬਾਅਦ ਆਪਾਂ ਕੁਰਾਲੀ ਟੋਲ ਪਹੁੰਚ ਗਏ। ਆਪਾਂ ਪਹਿਲਾ ਟੋਲ ਆ ਗਿਆ।
ਘੋੜਾ ਇਹ ਪਤਾ ਚੱਲ ਗਿਆ, ਉਹ ਦੇਖ ਘੋੜਾ ਏ। ਚੱਲ ਤੂੰ ਡਰਾਈਵਿੰਗ ਨਹੀਂ ਰੱਖ ਆ ਆ ਅੱਗੇ ਫੋਰਚੂਨਰ ਗੱਡੀ ਨੂੰ ਟੋਚ ਪਾਇਆ ਹੋਇਆ।
ਗੱਡੀ ਦਿਖਾ ਦੇ ਫੋਰਚੂਨਰ। ਆਪਾਂ ਪੌਣੇ ਘੰਟੇ ਦੀ ਡਰਾਈਵ ਤੋਂ ਬਾਅਦ ਕੁਰਾਲੀ ਪਹੁੰਚ ਗਏ ਜੀ। ਮੈਨੂੰ ਲੱਗਦਾ ਵੀ ਤਾਂ ਘੰਟਾ ਲੱਗ ਜਾਣਾ ਸਾਨੂੰ, ਘੰਟਾ ਤਾਂ ਨਹੀਂ ਜ਼ਿਆਦਾ ਲੱਗ ਜੂਗਾ ਨਾ।
ਹਾਂ, ਇਹ ਆ ਗਿਆ ਜੀ ਸੋਲਖੀਆਂ ਗੁਰਦੁਆਰਾ ਸਾਹਿਬ। ਸੰਗਤ ਬਹੁਤ ਹੈ ਤੇ ਅਸੀਂ ਬਾਹਰੋਂ ਹੀ ਨਮਸਕਾਰ ਕਰਦੇ ਹਾਂ ਗੁਰਦੁਆਰੇ ਨੂੰ, ਕਿਉਂਕਿ ਟਾਈਮ ਬਹੁਤ ਲੱਗ ਜਾਣਾ ਜੇ ਅਸੀਂ ਅੰਦਰ ਗਏ। ਤੇ ਬਾਹਰ ਤੇ ਹੀ ਸਾਡਾ ਨਮਸਕਾਰ ਕਬੂਲ ਕਰਿਓ। ਅਸੀਂ ਜਾਣਾ ਹੈ ਜੀ ਅਨੰਦਪੁਰ ਸਾਹਿਬ, ਬਾਬਾ ਗੁਰਦਿੱਤਾ ਦੇ ਜਾਣਾ ਹੈ ਤੇ ਹੋਰ ਵੀ ਜਿੱਥੇ ਜਿੱਥੇ ਅਸੀਂ ਜਿਹੜੇ ਜਿਹੜੇ ਗੁਰਦੁਆਰੇ 'ਚ ਜਾਵਾਂਗੇ ਉੱਥੇ ਤੁਹਾਨੂੰ ਦਿਖਾਉਂਦੇ ਆ, ਅਸੀਂ ਨਮਸਕਾਰ ਕਰੂੰਗੇ। ਅੱਗੇ ਟੋਲ ਆ ਗਿਆ, ਟੋਲ ਤੇ ਹੁਣ ਗੱਡੀ ਰੋਕਣੀ ਪੈਣੀ ਆ ਸਾਨੂੰ। ਆ ਦੇਖੋ ਜੀ ਟਰਾਲੀਆਂ ਭਰ ਭਰ ਜਾ ਰਹੀਆਂ ਅਨੰਦਪੁਰ ਸਾਹਿਬ ਨੂੰ, ਤੇ ਜਿਹੜੇ ਹੋਲੇ ਮਹੱਲੇ ਤੇ ਨਹੀਂ ਗਏ ਤੇ ਉਹ ਹੁਣ ਚੱਲੇ ਆ। ਆ ਦੇਖੋ ਭਰੀ ਪਈ ਆ। ਤੇ ਆ ਸੰਗਤ ਵੀ ਹੁਣ ਚੱਲੀ ਆ ਹੋਲੇ ਮਹੱਲੇ ਤੇ ਮੱਥਾ ਟੇਕਣ, ਪੂਰਾ ਰਸ਼ ਹੋਊਗਾ। ਅਸੀਂ ਆਏ ਆ ਸਭ ਤੋਂ ਪਹਿਲਾਂ ਪਰਿਵਾਰ ਵਿਛੋੜਾ ਗੁਰਦੁਆਰੇ ਦੇ ਨਮਸਕਾਰ ਕਰਨ। ਚਲੋ ਮੱਥਾ ਟੇਕਦੇ ਆ ਜੀ। ਆ ਦੇਖੋ ਬਈ ਝੰਡੇ ਹੀ ਝੰਡੇ ਪਏ ਆ, ਝੰਡੇ ਹੀ ਝੰਡੇ।
ਮੱਥਾ ਟੇਕਣ ਆਈ ਹੈ ਬੇਲਮਾ ਹੋਲੇ ਮਹੱਲੇ ਹੋਲੇ ਮਹੱਲੇ ਮੈਂ ਨਾ ਤਾਂ ਹੋਲੇ ਦਾ ਹੋਲੇ ਮਹੱਲੇ
ਆ ਮੈਨੂੰ ਪੱਖੀਆਂ ਉਧਰ ਨਹੀਂ ਮਿਲਿਆ, ਦੇਖ ਪੱਖੀਆਂ ਹੀ ਪੱਖੀਆਂ ਪਈਆਂ ਬਈ।
ਹਾਂ, ਹੋਲੇ ਦਾ
ਸਭ ਤੋਂ ਪਹਿਲਾਂ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸਾਹਿਬ ਸ੍ਰੀ ਪਰਿਵਾਰ ਵਿਛੋੜਾ ਸਾਹਿਬ। ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਤੇ ਸੰਗਤ ਦਾ ਰਸ਼ ਬਹੁਤ ਆਇਆ ਹੋਇਆ। ਜਿਹੜੇ ਹੋਲੇ ਮਹੱਲੇ ਤੇ ਸੰਗਤਾਂ ਆ, ਨਹੀਂ ਆ ਸਕੀਆਂ ਤੇ ਹੁਣ ਆਈਆਂ ਹੋਈਆਂ। ਅੱਜ ਐਤਵਾਰ ਦਾ ਦਿਨ ਹੈ, ਤਾਂ ਕਰਕੇ ਭੀੜ ਜ਼ਿਆਦਾ ਹੈ।
ਹਾਂਜੀ।
ਇਹ ਉਹ ਸਥਾਨ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜਿਆ ਸੀਗਾ। ਸਰਸਾ ਨਦੀ ਦਾ ਕੰਢਾ ਇਹ, ਤੇ ਇਹ ਯਾਦਗਾਰ ਸਥਾਨ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਬਣਿਆ ਹੋਇਆ ਹੈ। ਸਾਹਮਣੇ ਵਾਲੇ ਪਾਸੇ ਬੋਰਡ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਹੈ ਜੀ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡ ਕੇ ਅੰਮ੍ਰਿਤ ਵੇਲੇ ਪਹੁੰਚੇ। ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਵਾਹਿਗੁਰੂ ਜੀ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ।
ਗੁਰਦੁਆਰਾ ਸਾਹਿਬ ਦੇ ਬਿਲਕੁਲ ਉੱਪਰ ਖੜ ਕੇ ਇਹ ਜਿਹੜਾ ਏਰੀਆ ਦਿਖ ਰਿਹਾ ਸਾਨੂੰ, ਇਹ ਸਾਰਾ ਸਰਸਾ ਨਦੀ ਦਾ ਕੰਢਾ ਹੁੰਦਾ ਸੀਗਾ ਕਿਸੇ ਟਾਈਮ 'ਚ। ਤੇ ਇਸੇ ਸਥਾਨ ਤੇ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜਿਆ ਸੀਗਾ ਸਰਸਾ ਨਦੀ 'ਚ। ਸਰਸਾ ਨਦੀ ਦਾ ਕਿਨਾਰਾ ਇਹ, ਤੇ ਅੱਜ ਦੇ ਟਾਈਮ 'ਚ ਸਰਸਾ ਨਦੀ ਦਾ ਉਰੇ ਕੋਈ ਵੀ ਨਾਮੋ ਨਿਸ਼ਾਨ ਨਹੀਂ ਹੈਗਾ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਇੱਕ ਨਹਿਰ ਜ਼ਰੂਰ ਕੱਢੀ ਹੋਈ ਆ ਉਧਰਲੇ ਪਾਸੇ। ਗੁਰਦੁਆਰਾ ਸਾਹਿਬ 'ਚ ਨਮਸਕਾਰ ਕਰਕੇ ਹੁਣ ਜੀ ਅਸੀਂ ਚੱਲੇ ਹਾਂ ਅਗਲੇ ਸਥਾਨ ਤੇ। ਅਸੀਂ ਅੱਜ ਘਰ ਤੋਂ ਥੋੜ੍ਹਾ ਜਿਹਾ ਲੇਟ ਤੁਰੇ ਸੀਗੇ, ਲੇਟ ਹੋ ਗਏ ਘਰੇ ਹੀ ਅਸੀਂ। ਪਹਿਲਾਂ ਐਕਚੁਅਲੀ ਸਾਡਾ ਪ੍ਰੋਗਰਾਮ ਹੈ ਨਹੀਂ ਸੀਗਾ, ਅਸੀਂ ਸੋਚ ਵਿਚਾਰ ਕਰ ਰਹੇ ਸੀਗੇ ਵੀ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ।
ਸਾਡਾ ਤੁਰੰਤ ਹੀ ਪਲਾਨ ਬਣਿਆ ਤੇ ਅਸੀਂ ਉਸੇ ਟਾਈਮ ਤਿਆਰ ਹੋ ਕੇ ਬਸ ਗੱਡੀ ਖਿੱਚ ਲਈ ਹੈ।
ਹੂੰ
ਹੁਣ ਅਸੀਂ ਚੱਲੇ ਆਂ ਜੀ ਬਾਬਾ ਗੁਰਦਿੱਤਾ ਜੀ ਦੇ, ਉੱਥੇ ਜਾ ਕੇ ਨਮਸਕਾਰ ਕਰਦੇ ਆਂ। ਹੋਲੇ ਮਹੱਲੇ ਤੋਂ ਲੈ ਕੇ ਵਿਸਾਖੀ ਤੱਕ ਅਨੰਦਪੁਰ ਸਾਹਿਬ ਐਦਾਂ ਹੀ ਰਸ਼ ਚੱਲਦਾ ਰਹਿੰਦਾ ਹੈ। ਜਿੰਨੇ ਵੀ ਇੱਥੇ ਨਾਲ ਦੀ ਨਾਲ ਗੁਰਦੁਆਰੇ ਆਉਂਦੇ ਨੇ, ਸਾਰੇ ਪਾਸੇ ਸਾਰੀ ਸੰਗਤ ਦਰਸ਼ਨ ਕਰਨ ਆਉਂਦੀ ਹੈ। ਅਸੀਂ ਚੱਲੇ ਆਂ ਜੀ ਫਲਾਈਓਵਰ ਦੇ ਉੱਪਰ ਨੂੰ, ਕਿਉਂਕਿ ਅਸੀਂ ਜਾਣਾ ਹੈ ਜੀ ਕੀਰਤਪੁਰ ਸਾਹਿਬ।
ਇਹ ਸਿੱਧਾ ਫਲਾਈਓਵਰ ਪਹੁੰਚ ਜਾਂਦਾ ਜੀ ਮਨਾਲੀ।
ਟ੍ਰੈਫਿਕ ਪਤਾ ਨਹੀਂ ਕਾਹਦੀ ਹੋਈ ਵੀ, ਗੱਡੀਆਂ ਤਾਂ ਅੱਗੇ ਹੈ ਵੀ ਨਹੀਂ। ਉਹ ਭਾਈ ਚੱਲੋ।
ਮੁੜੀਆਂ ਨਾ ਗੱਡੀਆਂ ਮੈਂ ਆਪ।
ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਕੀਰਤਪੁਰ ਸਾਹਿਬ ਬਾਬਾ ਗੁਰਦਿੱਤਾ ਜੀ ਦੇ ਦਰਬਾਰ 'ਚ ਪਹੁੰਚਣ ਵਾਲੀ ਆ। ਬਸ ਉੱਪਰ ਜਾ ਕੇ ਮੱਥਾ ਟੇਕਦੇ ਹਾਂ। ਚਲਿਏ। ਆਪਾਂ ਗੱਡੀ ਬਹੁਤ ਪਿੱਛੇ ਪਾਰਕ ਕਰਤੀ ਕਿਉਂਕਿ ਰਸ਼ ਬਹੁਤ ਜ਼ਿਆਦਾ ਗੱਡੀਆਂ ਦਾ, ਅੱਗੇ ਪਤਾ ਨਹੀਂ ਪਾਰਕਿੰਗ ਮਿਲੂਗੀ ਪਤਾ ਨਹੀਂ ਨਹੀਂ। ਕਈ ਵਾਰੀ ਰਾਹ ਬਲੌਕ ਹੋ ਜਾਂਦਾ ਹੈ, ਜਾਮ ਲੱਗ ਜਾਂਦਾ ਹੈ, ਤਾਂ ਕਰਕੇ ਹੁਣ ਆਪਾਂ ਤੁਰ ਕੇ ਚੱਲੇ ਹਾਂ ਜੀ।
ਆਹ ਦੇਖੋ ਜੀ, ਬੱਸਾਂ ਭਰ ਭਰ ਕੇ ਯਾਤਰੀ ਆਏ ਹੋਏ ਆ, ਕੋਈ ਟਰਾਲੀਆਂ ਤੇ ਆਇਆ ਹੋਇਆ, ਕੋਈ ਟਰੱਕਾਂ ਤੇ, ਕੋਈ ਬੱਸਾਂ ਤੇ, ਕੋਈ ਗੱਡੀਆਂ ਤੇ। ਜਿਹਦੀ ਜਿਹਦੀ
ਸੰਗਤ ਚ ਆਉਣ ਦਾ ਆਪਣਾ ਹੀ ਉਹ ਆਨੰਦ ਆ ਹਨੇ।
ਕਈ ਸੰਗਤਾਂ ਰਾਹ 'ਚ ਤੁਰ ਕੇ ਵੀ ਆਉਣ ਲੱਗੀਆਂ ਹੋਈਆਂ ਦੀਆਂ।
ਹਾਂ ਹਾਂ ਹਾਂ।
ਆਹ ਬਾਹਰਲੇ ਪਾਸੇ ਜੀ ਸਾਰੀ ਮਾਰਕੀਟ ਬਣੀ ਹੋਈ ਆ, ਉਰੇ ਤੋਂ ਰੁਮਾਲੇ ਸਾਹਿਬ, ਪ੍ਰਸ਼ਾਦ ਤੇ ਹੋਰ ਜਿਹੜੀ ਵੀ ਭੇਟਾ ਕਰਨ ਵਾਸਤੇ ਸਮਾਨ ਚਾਹੀਦਾ ਹੁੰਦਾ ਅੰਦਰ ਮੱਥਾ ਟੇਕਣ ਵਾਸਤੇ, ਉਹਦੇ ਤੋਂ ਮਿਲ ਜਾਂਦਾ ਏ। ਸਮਾਂ ਹੋ ਗਿਆ ਜੀ ਇੱਕ ਵਜੇ ਦਾ ਤੇ ਆਪਾਂ ਖੜੇ ਹਾਂ ਜੀ ਗੁਰਦੁਆਰਾ ਸਾਹਿਬ ਬਾਬਾ ਗੁਰਦਿੱਤਾ ਜੀ ਦੇ। ਤੇ ਇਧਰਲੇ ਪਾਸੇ ਬਾਬਾ ਜੀ ਦਾ ਇਤਿਹਾਸ ਲਿਖਿਆ ਹੋਇਆ, ਬਾਬਾ ਗੁਰਦਿੱਤਾ ਸਿੰਘ ਜੀ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸਪੁੱਤਰ ਹੋਏ ਸੀ। ਦਰਬਾਰ ਸਾਹਿਬ 'ਚ ਨਮਸਕਾਰ ਕਰਕੇ ਆਪਾਂ ਆ ਗਏ ਜੀ ਬਾਹਰ ਤੇ ਇਧਰਲੇ ਪਾਸੇ ਸਾਹਮਣੇ ਦਰਬਾਰ ਸਾਹਿਬ ਦਾ ਗੇਟ ਦਿਖ ਰਿਹਾ ਹੈ, ਬਾਹਰ ਆਉਣ ਦਾ ਰਸਤਾ ਹੈ। ਤੇ ਦਰਬਾਰ ਸਾਹਿਬ ਤੋਂ ਬਿਲਕੁਲ ਬਾਹਰ ਦੀਵਾਨ ਹਾਲ ਬਣਿਆ ਹੋਇਆ ਹੈ। ਤੇ ਜਦੋਂ ਆਪਾਂ ਬਾਹਰ ਨਿਕਲ ਕੇ ਆਉਂਦੇ ਹਾਂ ਤੇ ਸਾਹਮਣੇ ਉਹ ਉਧਰਲੇ ਪਾਸੇ ਲੰਗਰ ਹਾਲ ਬਣਿਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਲੰਗਰ ਛਕਦੇ ਹਾਂ ਜਾ ਕੇ। ਇਹ ਸਥਾਨ ਜੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸਪੁੱਤਰ ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਸਥਾਨ ਬਣਿਆ ਹੋਇਆ ਇਹ। ਤੇ ਬਾਬਾ ਗੁਰਦਿੱਤਾ ਜੀ ਨੂੰ ਵਰਦਾਨ ਮਿਲਿਆ ਹੋਇਆ ਵੀ ਇੱਥੇ ਜਿਹੜਾ ਵੀ ਸ਼ਰਧਾਲੂ ਕੋਈ ਵੀ ਸੁੱਖਣਾ ਸੁੱਖਦਾ ਹੈ ਜੀ, ਉਹਦੀ ਸੁੱਖਣਾ ਜ਼ਰੂਰ ਪੂਰੀ ਹੁੰਦੀ ਹੈ। ਆਪਾਂ ਆਏ ਹਾਂ ਜੀ ਇੱਧਰਲੇ ਪਾਸੇ ਤੋਂ ਤੇ ਆ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਹੈ ਤੇ ਲੰਗਰ ਹਾਲ ਛਕ ਲਿਆ ਸੀ ਤੇ ਹੁਣ ਇੱਧਰਲੇ ਪਾਸੇ ਜਾਉਂਗੇ। ਇੱਧਰਲੇ ਪਾਸੇ ਜਾ ਕੇ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਪੁੱਤਰ ਸੀਗੇ ਬਾਬਾ ਸ਼੍ਰੀ ਚੰਦ ਜੀ। ਤੇ ਇੱਧਰਲੇ ਪਾਸੇ ਥੱਲੇ ਨੀਚੇ ਪੌੜੀਆਂ ਬਣੀਆਂ ਹੋਈਆਂ, ਪੌੜੀਆਂ ਸਿੱਧੀਆਂ ਨੀਚੇ ਉਤਰ ਕੇ ਨੀਚੇ ਸਿੱਧਾ ਗੁਰਦੁਆਰਾ ਸਾਹਿਬ ਹੈ ਜੀ ਬਾਬਾ ਸ਼੍ਰੀ ਚੰਦ ਜੀ ਦਾ। ਤੇ ਇੱਧਰਲੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ ਫਰੇਮ ਦੇ ਅੰਦਰ, ਇਹ ਹੈ ਜੀ ਗੁਰਦੁਆਰਾ ਤੀਰ ਸਾਹਿਬ। ਆਹ ਦੇਖੋ ਜੀ, ਪੌੜੀਆਂ ਬਹੁਤ ਬਣੀਆਂ ਹੋਈਆਂ, ਬੰਦਾ ਚੜ੍ਹਦਾ ਚੜ੍ਹਦਾ ਥੱਕ ਜਾਂਦਾ ਹੈ। ਅਸੀਂ ਵਾਪਸ ਵੀ ਆਣਾ ਹੈ, ਉੱਪਰ ਚੜ੍ਹ ਕੇ ਦੁਬਾਰੇ ਵਾਪਸ ਜਾਉਂਗੇ। ਆਹ ਦੇਖੋ ਜੀ ਗੁਰਦੁਆਰਾ ਤੀਰ ਸਾਹਿਬ, ਇਸ ਸਥਾਨ ਤੋਂ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਤੀਰ ਮਾਰ ਕੇ ਪਤਾਲਪੁਰੀ ਪ੍ਰਗਟ ਕੀਤੀ। ਇਹ ਸਥਾਨ ਉਹ ਸਥਾਨ ਹੈ ਜੀ ਜਿੱਥੋਂ ਨਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਾ ਤੀਰ ਮਾਰ ਕੇ ਪਤਾਲਪੁਰੀ ਪ੍ਰਗਟ ਕੀਤੀ ਸੀਗੀ। ਇਸ ਸਥਾਨ ਤੋਂ ਤੀਰ ਚਲਾਇਆ ਸੀਗਾ। ਹੁਣ ਤੁਸੀਂ ਦੇਖ ਲਓ ਜੀ, ਕੀਰਤਪੁਰ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਬਹੁਤ ਨੀਚੇ ਜਾ ਕੇ ਹੈਗਾ, ਜਿੱਥੇ ਸੰਗਤਾਂ, ਸਿੱਖ ਸੰਗਤਾਂ ਫੁੱਲ ਪਾਉਣ ਜਾਂਦੀਆਂ ਨੇ, ਤੇ ਉੱਥੇ ਪਤਾਲਪੁਰੀ ਪ੍ਰਗਟ ਕੀਤੀ ਸੀਗੀ ਉਰੇ ਤੋਂ ਤੀਰ ਮਾਰ ਕੇ ਗੁਰਦੁਆਰਾ ਸਾਹਿਬ ਤੋਂ। ਇਹ ਸਥਾਨ ਬਾਬਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਣਿਆ ਹੋਇਆ ਹੈ।
ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ।
ਇਹ ਆਪਾਂ ਇਹ ਸਾਰੀਆਂ ਪੌੜੀਆਂ ਉਤਰ ਕੇ ਆਏ ਹਾਂ ਹੁਣ ਨੀਚੇ, ਤੇ ਵਾਪਸ ਜਾਣ ਲੱਗਿਆਂ ਔਖੀ ਹੋਣੀ ਆ ਸਾਨੂੰ। ਉਰੇ ਤੋਂ ਇਧਰਲੇ ਪਾਸੇ ਸਿੱਧਾ ਜਾ ਕੇ ਗੁਰਦੁਆਰਾ ਹੈ ਜੀ ਬਾਬਾ ਸ਼੍ਰੀ ਚੰਦ ਜੀ ਦਾ। ਇਧਰਲੇ ਪਾਸੇ ਜੀ ਠੰਡੇ ਸ਼ੀਤਲ ਜਲ ਦੀ ਪੌੜੀ ਬਣੀ ਹੋਈ ਹੈ।
ਪੈਸੇ ਕਿਵੇਂ ਗੇਰੇ ਪਏ ਆ?
ਨੀਚੇ ਤੁਸੀਂ ਦੇਖੋ ਵੀ ਸਿੱਕੇ ਬਹੁਤ ਗੇਰੇ ਹੋਏ ਹੈ। ਠੰਡਾ ਬਹੁਤ ਪਾਣੀ, ਫਰਿੱਜ ਵਰਗਾ ਪਾਣੀ, ਐਨ ਠੰਡਾ ਸ਼ੀਤਲ ਪਿਆ ਏ। ਆ ਨਾਲ ਬਾਲਟੀ ਦਈ ਹੋਈ ਹੈ, ਬਾਲਟੀ ਚੋਂ ਭਰੋ ਤੇ ਭਰ ਕੇ ਠੰਡਾ ਜਲ ਛਕੋ। ਇਹ ਸਥਾਨ ਹੈ ਜੀ ਬਾਬਾ ਸ਼੍ਰੀ ਚੰਦ ਜੀ ਦਾ, ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੇ ਇੱਧਰਲੇ ਪਾਸੇ ਬਾਬਾ ਸ਼੍ਰੀ ਚੰਦ ਜੀ ਦਾ ਧੂਣਾ ਲੱਗਿਆ ਹੋਇਆ ਹੈ ਜੀ। ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੇ ਹੁਣ ਨਮਸਕਾਰ ਕਰਨ ਤੋਂ ਬਾਅਦ ਆਪਾਂ ਦੁਬਾਰੇ ਵਾਪਸ ਚੱਲੇ ਹਾਂ ਜੀ ਪੌੜੀਆਂ ਚੜ੍ਹ ਕੇ। ਪੌੜੀਆਂ ਖਾਸੀਆਂ ਬਣੀਆਂ ਹੋਈਆਂ, ਅਸੀਂ ਤਾਂ ਚੜ੍ਹ ਜਾਂਗੇ ਪਰ ਮੰਮੀ ਉਹਨਾਂ ਦਾ ਔਖਾ ਹੋ ਜਾਊਗਾ ਥੋੜ੍ਹਾ ਜਿਹਾ। ਸਟੈਪ ਬਹੁਤ ਵੱਡੇ ਵੱਡੇ ਆ ਪੌੜੀਆਂ ਦੇ। ਹਾਲੇ ਤਾਂ ਸ਼ੁਰੂ ਹੀ ਹੋਏ ਆ ਮੰਮੀ। ਖਾਇਆ ਪੀਆ ਜਿੰਨਾ ਵੀ ਹੈਗਾ ਸਾਰਾ ਕੁਝ ਹਜਮ ਹੋ ਜਾਊਗਾ ਇੱਕ ਵਾਰੀ ਜੇ ਆਪਾਂ ਉੱਪਰ ਪਹੁੰਚ ਗਏ ਨਾ। ਹਰਪ੍ਰੀਤ ਨੂੰ ਦੇਖ ਲਓ, ਮੈਡਮ ਬਣੀ ਪਈ ਹੈ। ਹੋ ਹੋ ਵਾਹਿਗੁਰੂ। ਪੌੜੀਆਂ ਦੇ ਸਟੈਪ ਬਹੁਤ ਬੜੇ ਬੜੇ ਆ, ਘੱਟੋ ਘੱਟ ਵੀ ਇੱਕ ਫੁੱਟ ਦਾ ਸਟੈਪ ਹੋਣਾ ਇਹ। ਚੜ੍ਹਨਾ ਬਹੁਤ ਔਖਾ ਹੋ ਜਾਂਦਾ ਸਿਆਣਿਆਂ ਨੂੰ ਤਾਂ। ਆ ਬਸ ਪਹੁੰਚ ਗਏ, ਦੋ ਕੁ ਵਾਰੀ ਹੋਰ ਆ ਆ ਬਾਬਾ ਗੁਰਦਿੱਤਾ ਜੀ ਦੇ ਇੱਕ ਸਥਾਨ ਬਣਿਆ ਹੋਇਆ, ਤੁਹਾਨੂੰ ਦਿਖਾ ਦਈਏ ਜੀ। ਔਰ ਇਹ ਟੈਲਾਂ ਪਈਆਂ, ਦੇਖ ਲਓ। ਇਹਦੀ ਕੀ ਮਹੱਤਤਾ ਹੈ, ਇਹ ਤੁਹਾਨੂੰ ਦੱਸਦੇ ਹਾਂ ਹੁਣ ਥੋੜੀ ਦੇਰ 'ਚ। ਹਰ ਵੀ ਦੱਸੂਗੀ।
ਜਿਵੇਂ ਆਪਣਾ ਘਰ ਬਣ ਰਿਹਾ ਨਾ, ਉਹ ਛੇਤੀ ਬਣ ਜੂਗਾ ਜੇ ਅਸੀਂ ਆ ਬਣਾਇਆ।
ਹਾਂ, ਜਿਨ੍ਹਾਂ ਦੇ ਵੀ ਘਰ ਬਣਨੇ ਰਹਿੰਦੇ ਆ ਜੀ, ਉਰੇ ਆ ਕੇ ਇੱਟਾਂ ਦਾ ਘਰ ਬਣਾ ਜਾਂਦੇ ਆ ਜੀ। ਫਿਰ ਜਦੋਂ ਉਹਨਾਂ ਦਾ ਘਰ ਪੂਰਾ ਬਣ ਕੇ ਮੁਕੰਮਲ ਹੋ ਜਾਂਦਾ ਨਾ, ਫਿਰ ਇਹ ਢਾਹ ਕੇ ਚਲੇ ਜਾਂਦੇ ਆ ਉਰੇ ਤੋਂ। ਆਹ ਦੇਖੋ ਕਿੰਨੇ ਲੋਕਾਂ ਨੇ ਉਰੇ ਆਪਣੀਆਂ ਆਪਣੀਆਂ ਕੋਠੀਆਂ ਬਣਾਈਆਂ ਹੋਈਆਂ ਹੈ।
ਕੋਠੀ ਖੜੀ ਕਰੀ ਗਈ ਆ।
ਕਿਸੇ ਨੇ ਇੱਕ ਆਪਣੀ ਆਪਣੀ ਸ਼ਰਧਾ ਸਭ ਦੀ ਹਨਾ।
ਚੱਲ ਵੈਸੇ ਆਪਣੀ ਤਾਂ ਹਾਂ, ਆਪਣੀ ਸ਼ਰਧਾ ਸਭ ਦੀ ਹੈ, ਸਾਡੀ ਸ਼ਰਧਾ ਬਾਬੇ ਦੇ ਨਾਲ ਡਾਇਰੈਕਟ ਹੈ।
ਹਾਂ
ਸਾਡੀ ਬਸ ਦਿਲੋਂ ਤੋਂ ਸ਼ਰਧਾ ਏ, ਉਹ ਆਪੇ ਜਾਣਦਾ ਏ ਸਾਨੂੰ, ਆਪੇ ਉਹਨੇ ਮਕਾਨ ਬਣਾ ਦੇਣਾ ਸਾਡਾ।
ਹਾਂ ਹਾਂ ਹਾਂ। ਕਈਆਂ ਨੇ ਦੇਖੋ ਛੋਟੇ ਮਕਾਨ ਬਣਾਏ ਹੋਏ ਆ ਇੱਕ ਮੰਜ਼ਿਲ, ਕਈਆਂ ਨੇ ਦੋ ਦੋ ਮੰਜ਼ਿਲਾਂ ਬਣਾਈਆਂ ਹੋਈਆਂ, ਕਈਆਂ ਨੇ ਉਹ ਦੇਖੋ ਮਹਿਲ ਵੀ ਬਣਾਏ ਹੋਏ ਆ ਬੜੇ ਬੜੇ, ਟੈਲਾਂ ਦੇ ਨਾਲ ਟੈਲਾਂ ਰੱਖੀਆਂ ਹੋਈਆਂ ਪੂਰੀਆਂ। ਆਹ ਦੇਖੋ, ਆਹ ਸੰਗਤਾਂ ਖੜੀਆਂ ਜੀ ਇੱਧਰਲੇ ਪਾਸੇ। ਤੇ ਇਹ ਜਿਹੜਾ ਨਿੰਮ ਦਾ ਰੁੱਖ ਤੁਸੀਂ ਦੇਖ ਰਹੇ ਹੋ ਜੀ, ਇਹ ਵੀ ਪਵਿੱਤਰ ਰੁੱਖ ਹੈ ਜੀ। ਬਾਬਾ ਗੁਰਦਿੱਤਾ ਜੀ ਨੇ ਉਰੇ ਨਿੰਮ ਦੀ ਛਟੀ ਰੱਖੀ ਸੀਗੀ ਤੇ ਉਹਦੇ ਨਾਲ ਹੀ ਇਹ ਦੇਖੋ ਜੀ ਬੂਟਾ ਫੁੱਟ ਗਿਆ ਸੀਗਾ ਤੇ ਉਹਦੇ ਨਾਲ ਦਰਖਤ ਬਣਿਆ ਹੋਇਆ ਇਹ। ਹੁਣ ਅਸੀਂ ਪਹੁੰਚ ਗਏ ਜੀ ਦਰਗਾਹ ਪੀਰ ਸਾਈਂ ਬਾਬਾ ਬੁੱਢਣ ਸ਼ਾਹ ਜੀ ਦਾ। ਔਰ ਇਹ ਨਮਸਕਾਰ ਕਰਦੇ ਹਾਂ ਜੀ।
ਇਸ ਥਾਂ ਤੇ ਬਾਬਾ ਜੀ ਆਪਣੀਆਂ ਬੱਕਰੀਆਂ ਚਾਰਦੇ ਹੁੰਦੇ ਸੀ, ਜਿਨ੍ਹਾਂ ਦੀ ਰਖਵਾਲੀ ਇੱਕ ਸ਼ੇਰ ਅਤੇ ਇੱਕ ਕੁੱਤਾ ਕਰਦਾ ਸੀ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪਣੀ ਚੌਥੀ ਉਦਾਸੀ ਸਮੇਂ ਇਸ ਥਾਂ ਤੇ ਆਏ ਸੀ। ਬਾਬਾ ਬੁੱਢਣ ਸ਼ਾਹ ਜੀ ਨੇ ਆਪ ਜੀ ਨੂੰ ਸ਼ੇਰ ਦਾ ਡਰਾਵਾ ਦੇ ਕੇ ਉੱਥੋਂ ਚਲੇ ਜਾਣ ਵਾਸਤੇ ਕਿਹਾ ਤੇ ਗੁਰੂ ਨਾਨਕ ਦੇਵ ਜੀ ਉੱਥੇ ਉਸੇ ਤਰ੍ਹਾਂ ਵਿਸ਼ਰਾਮ ਅਵਸਥਾ ਵਿੱਚ ਬੈਠੇ ਰਹੇ ਤੇ ਉਹ ਸ਼ੇਰ ਨੇ ਆਉਂਦੇ ਸਾਰ ਹੀ ਗੁਰੂ ਨਾਨਕ ਦੇਵ ਜੀ ਨੂੰ ਨਮਸਕਾਰ ਕੀਤੀ। ਇਹ ਸਭ ਕੌਤਕ ਵੇਖ ਕੇ ਬਾਬਾ ਬੁੱਢਣ ਸ਼ਾਹ ਜੀ ਬਹੁਤ ਹੈਰਾਨ ਹੋਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਮਾਫੀ ਮੰਗਣ ਲੱਗੇ ਤੇ ਉਹਨਾਂ ਨੇ ਬੱਕਰੀਆਂ ਦਾ ਦੁੱਧ ਮਹਾਰਾਜ ਜੀ ਨੂੰ ਭੇਂਟ ਕੀਤਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਸ ਸਮੇਂ ਬਚਨ ਕੀਤੇ ਵੀ ਅਸੀਂ ਛੇਵੇਂ ਜਨਮ 'ਚ ਇਸ ਸਥਾਨ 'ਤੇ ਵਾਪਸ ਆਵਾਂਗੇ ਤੇ ਉਸ ਸਮੇਂ ਤੁਸੀਂ ਸਾਨੂੰ ਇਹ ਦੁੱਧ ਛਕਾ ਸਕਦੇ ਹੋ।
ਆਹ ਲੱਗੀ ਹੋਈ ਹੈ ਜੀ ਬਾਬਾ ਜੀ ਦੀ ਫੋਟੋ, ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ।
ਉਹਨਾਂ ਦਾ ਬੱਕਰੀਆਂ ਚਾਰਨ ਵਾਲਾ ਜੋ ਸੀ, ਉਹ ਸ਼ੇਰ ਸੀ।
ਵਾਹਿਗੁਰੂ ਵਾਹਿਗੁਰੂ ਜੀ। ਇਸ ਮੁਸਲਮਾਨ ਪੀਰ ਦੀ ਦਰਗਾਹ ਤੇ ਦੇਖੋ ਜੀ, ਹਰ ਸਾਲ ਸਿੱਖ ਸੰਗਤਾਂ ਬਹੁਤ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਉਂਦੀਆਂ। ਤੁਸੀਂ ਇਕੱਠ ਤਾਂ ਦੇਖ ਹੀ ਲਿਆ ਹੋਣਾ ਜੀ, ਤੇ ਸਾਰੀ ਦੀ ਸਾਰੀ ਸਿੱਖ ਸੰਗਤ ਆ, ਪੰਜਾਬ ਤੋਂ ਆਈ ਹੋਈ ਸਿੱਖ ਸੰਗਤ ਹੈ ਜੀ। ਇਧਰਲੇ ਪਾਸੇ ਜੀ ਬਾਬਾ ਗੁਰਦਿੱਤਾ ਜੀ ਦਾ ਸਥਾਨ ਰਹਿ ਗਿਆ ਤੇ ਇਹ ਤੋਂ ਬਿਲਕੁਲ ਇਧਰਲੇ ਪਾਸੇ ਸਾਹਮਣੇ ਇਧਰਲੇ ਪਾਸੇ ਹੈ ਜੀ ਬਾਬਾ ਬੁੱਢਣ ਸ਼ਾਹ ਦੀ ਦਰਗਾਹ। ਵਾਹਿਗੁਰੂ।
ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਅਸੀਂ ਨਮਸਕਾਰ ਕਰ ਲਈਏ ਤੇ ਤੇ ਆ ਸਾਹਮਣੇ ਨਹਿਰ ਜਾ ਰਹੀ ਹੈ ਜੀ। ਨਹਿਰ ਦੇ ਪਰਲੇ ਪਾਸੇ ਬਾਬਾ ਬੁੱਢਣ ਸ਼ਾਹ ਦੀ ਦਰਗਾਹ ਬਣੀ ਹੋਈ ਹੈ ਤੇ ਉਧਰਲੇ ਪਾਸੇ ਵੀ ਸਿੱਖ ਸੰਗਤ ਦਾ ਬਹੁਤ ਮਾਤਰਾ ਵਿੱਚ ਪਹੁੰਚੀਆਂ ਹੋਈਆਂ ਹੈ।
ਉਧਰ ਅਸੀਂ ਨਮਸਕਾਰ ਕਰ ਚੁੱਕੇ ਆਏ ਆ, ਬਟ ਅਸੀਂ ਨਹਿਰ ਕਰਕੇ ਇੱਥੇ ਸਟੇ ਕਰੀਏ ਦੁਬਾਰੇ।
ਦੁਬਾਰੇ ਆਏ ਆ ਨਹਿਰ ਦੀ ਵੀਡੀਓ ਬਣਾਉਣ ਕਰਕੇ। ਸਾਨੂੰ ਐ ਸੀਗਾ ਵੀ ਚੱਲ ਨਹਾ ਲਈਏ ਨਹਿਰ 'ਚ, ਪਰ ਨਹਾਉਣ ਦਾ ਮੈਨੂੰ ਲੱਗ ਨਹੀਂ ਰਿਹਾ ਉਰੇ ਕੋਈ ਪ੍ਰਬੰਧ ਹੈਗਾ ਏ। ਆ ਨਹਿਰ ਦੇ ਕੰਢੇ ਤੇ ਹੁਣ ਆਪਾਂ ਆਏ ਆ ਜੀ ਫੁਟੇਜ ਲੈਣ ਵਾਸਤੇ। ਹਰਵਿਤ, ਕਿਹੋ ਜਿਹਾ ਪਾਣੀ ਠੰਡਾ ਹੈ ਨਾ?
ਦੋ ਮਿੰਟ ਨਹੀਂ ਖੜ ਹੋ ਰਿਹਾ, ਵੈਸੇ ਥਕਾਨ ਉਤਰ ਗਈ, ਪਾਣੀ ਪਾਣੀ 'ਚ ਪੈਰ ਡੁੱਬ ਗਏ।
ਪਾਣੀ ਹੈ ਠੰਡਾ ਏ। ਆ ਕੰਡਾ ਤਾਰ ਲਾਈ ਹੋਈ ਹੈ ਜੀ, ਔਰ ਇਹ ਹੱਥ ਮੂੰਹ ਧੋ ਸਕਦੇ ਆ, ਪਾਣੀ ਭਰ ਸਕਦੇ ਆ, ਨਹਾ ਵੀ ਸਕਦੇ ਆ।
ਮੂੰਹ ਧੋ ਲਵਾਂ ਮੈਂ ਵੀ ਹਨੀ।
ਵੈਸੇ ਤਾਂ ਜਗ੍ਹਾ ਬਹੁਤ ਥੋੜੀ ਆ, ਪਰ ਨਹਿਰ ਡੂੰਘੀ ਬਹੁਤ ਹੈ ਇਹ, ਤਾਂ ਕਰਕੇ ਇਹਨਾਂ ਨੇ ਇਹ ਰੈਲਿੰਗ ਲਾਈ ਹੋਈ ਹੈ। ਬਾਬਾ ਬੁੱਢਣ ਸ਼ਾਹ, ਬਾਬਾ ਗੁਰਦਿੱਤਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਖਾਲਸਾ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਚ। ਇੱਧਰਲੇ ਪਾਸੇ ਆਨੰਦਗੜ੍ਹ ਕਿਲ੍ਹਾ ਇਹ ਬਣਿਆ ਹੋਇਆ। ਆਪਾਂ ਪਹਿਲਾਂ ਇੱਧਰ ਦਰਸ਼ਨ ਕਰਦੇ ਹਾਂ ਜੀ ਜਾ ਕੇ। ਹੁਣ ਆਪਾਂ ਦਰਸ਼ਨ ਕਰਾਂਗੇ ਜੀ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ। ਅੰਦਰ ਪਵਿੱਤਰ ਬੌਲੀ ਬਣੀ ਹੋਈ ਹੈ, ਬੌਲੀ ਦੇ ਦਰਸ਼ਨ ਕਰਾਂਗੇ ਤੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ। ਬੌਲੀ ਬਹੁਤ ਡੂੰਘੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੀ ਬੌਲੀ ਬਣੀ ਹੋਈ ਹੈ ਅੰਦਰ। ਆਹ ਦੇਖੋ ਨੀਚੇ ਕੈਨੀਆਂ ਰੱਖੀਆਂ ਹੋਈਆਂ ਹੈ ਤੇ ਪਾਣੀ ਲਿਜਾਣ ਵਾਸਤੇ ਜਿਹੜਾ ਅੰਦਰ ਪਵਿੱਤਰ ਬੌਲੀ ਦਾ ਜਲ ਹੈਗਾ ਉਹ ਲਿਜਾਣ ਵਾਸਤੇ। ਵਾਹਿਗੁਰੂ ਜੀ। ਲਓ ਜੀ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਕਿਲ੍ਹਾ ਆਨੰਦਗੜ੍ਹ ਸਾਹਿਬ। ਤੇ ਗੁਰਦੁਆਰੇ ਦੇ ਬਿਲਕੁਲ ਨਾਲ ਇੱਧਰਲੇ ਪਾਸੇ ਆਹ ਦੇਖੋ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੇਲੇ ਦੀ ਪਵਿੱਤਰ ਬੌਲੀ ਸਾਹਿਬ। ਉਹਦੇ ਤੋਂ ਸਾਹਮਣੇ ਨੈਣਾ ਦੇਵੀ ਦੇ ਪਹਾੜ ਦਿਖ ਰਹੇ ਆ। ਉਹ ਸਾਹਮਣੇ ਜਿਹੜਾ ਪਹਾੜ ਹੈਗਾ ਉਹ ਨੈਣਾ ਦੇਵੀ ਦਾ ਪਹਾੜ ਹੈ। ਇੱਧਰਲੇ ਪਾਸੇ ਆ ਪੁਰਾਤਨ ਸਮਿਆਂ ਦਾ ਜਿਹੜਾ ਕਿਲ੍ਹਾ ਸੀਗਾ ਉਹਦਾ ਨਕਸ਼ਾ ਬਣਾਇਆ ਹੋਇਆ ਇਹ। ਤੇ ਜੇ ਪੁਰਾਣੇ ਕਿਲ੍ਹੇ ਉਰੇ ਮੌਜੂਦ ਹੁੰਦੇ ਗੁਰੂ ਸਾਹਿਬ ਵੇਲੇ ਦੇ, ਫਿਰ ਤਾਂ ਕਿਆ ਇਹ ਬਾਤ ਹੋਣੀ ਸੀ। ਜੇ ਆਪਾਂ ਉਰੇ ਖੜ੍ਹ ਕੇ ਨਜ਼ਰ ਮਾਰੀਏ ਤੇ ਸਾਹਮਣੇ ਸਾਨੂੰ ਸਿੱਖ ਅਜਾਇਬ ਘਰ ਦਿਖ ਰਿਹਾ ਜੀ, ਵਿਰਾਸਤ ਖਾਲਸਾ। ਤੇ ਇੱਧਰਲੇ ਪਾਸੇ ਜੇ ਘੁਮਾਈਏ ਫਰੇਮ ਨੂੰ ਤੇ ਇੱਧਰਲੇ ਪਾਸੇ ਬਹੁਤ ਸਾਰੇ ਗੁਰਦੁਆਰੇ ਨਜ਼ਰ ਆ ਰਹੇ ਸਾਨੂੰ। ਇੱਧਰਲੇ ਪਾਸੇ ਸਾਹਮਣੇ ਆਨੰਦਗੜ੍ਹ ਕਿਲ੍ਹੇ ਦੀ ਇਮਾਰਤ ਦਾ ਨਕਸ਼ਾ ਜਿਹੜਾ ਹੈ ਬਣਾਇਆ ਹੋਇਆ ਹੈ। ਪੁਰਾਣਾ ਨਕਸ਼ਾ ਤਾਂ ਮੇਰੇ ਖਿਆਲ ਤੋਂ ਪੁਰਾਣੀ ਇਮਾਰਤਾਂ ਦਾ ਖੁਰਦ-ਬੁਰਦ ਹੋ ਗਈਆਂ। ਤੇ ਆਹ ਜਿਹੜਾ ਰਸਤਾ ਨੀਚੇ ਜਾ ਰਿਹਾ, ਇੱਧਰਲੇ ਪਾਸੇ ਆ ਰਿਹਾਇਸ਼ੀ ਕਮਰੇ ਬਣੇ ਹੋਏ ਆ ਤੇ ਉਹ ਨੀਚੇ ਬਣਿਆ ਹੋਇਆ ਜੋੜਾ ਘਰ।
ਵਾਹਿਗੁਰੂ ਜੀ। ਹੁਣ ਅਸੀਂ ਚੱਲੇ ਹਾਂ ਜੀ ਬਾਉਲੀ ਸਾਹਿਬ ਦੇ ਦਰਸ਼ਨ ਕਰਨ। ਆ ਇੱਕ ਸੌ ਬੱਤੀ ਪੌੜੀਆਂ ਬਣੀਆਂ ਹੋਈਆਂ ਟੋਟਲ। ਸੰਗਤਾਂ ਉੱਤਰ ਛੇਤੀ ਜਾਂਦੀਆਂ ਏ, ਪਰ ਚੜ੍ਹਨਾ ਬਹੁਤ ਔਖਾ ਹੁੰਦਾ ਏ, ਕਿਉਂਕਿ ਬਾਉਲੀ ਸਾਹਿਬ ਇਹ ਬਹੁਤ ਡੂੰਘੀ ਨੀਚੇ ਥਾਂ ਤੇ ਬਣਾਈ ਹੋਈ ਹੈ ਤੇ ਪੁਰਾਣੇ ਸਮਿਆਂ ਦੀ ਇਹ ਬਾਉਲੀ ਹੈ। ਉਰੇ ਦਾ ਜਿਹੜਾ ਜਲ ਹੈ ਬਹੁਤ ਸ਼ੀਤਲ, ਬਹੁਤ ਠੰਡਾ ਹੁੰਦਾ ਹੈ ਜੀ।
ਸਤਿ ਸ਼੍ਰੀ ਅਕਾਲ।
ਨੀਚੇ ਬਾਉਲੀ ਸਾਹਿਬ ਦੇ ਦਰਸ਼ਨ ਕਰਕੇ ਸੰਗਤਾਂ ਉੱਪਰ ਵਾਪਸ ਮੁੜ ਆਈਆਂ ਤੇ ਸਾਹ 'ਚ ਸਾਹ ਨਹੀਂ ਰਲ ਰਹੇ, ਸਾਹ ਬਹੁਤ ਫੁੱਲਿਆ ਹੋਇਆ ਮੇਰਾ। ਅਸੀਂ ਨਮਸਕਾਰ ਕਰਕੇ ਆ ਗਏ ਹਾਂ ਜੀ ਬਾਹਰ। ਹੁਣ ਚੱਲਦੇ ਹਾਂ ਜੀ ਸ੍ਰੀ ਕੇਸਗੜ੍ਹ ਸਾਹਿਬ ਦਰਬਾਰ ਸਾਹਿਬ 'ਚ ਨਮਸਕਾਰ ਕਰਦੇ ਹਾਂ ਜਾ ਕੇ। ਵਾਹਿਗੁਰੂ ਜੀ। ਖਾਲਸੇ ਦੀ ਜਨਮਭੂਮੀ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਐਨ ਬਿਲਕੁਲ ਸਾਹਮਣੇ ਖੜੇ ਹਾਂ ਇਸ ਟਾਈਮ ਆਪਾਂ। ਟਾਈਮ ਹੋ ਗਿਆ ਸ਼ਾਮ ਦੇ ਸਾਢੇ ਪੰਜ ਵਜੇ ਦਾ। ਸਵੇਰੇ ਸਾਢੇ ਦਸ ਵਜੇ ਤੁਰੇ ਸੀਗੇ ਤੇ ਸਾਢੇ ਪੰਜ ਵੱਜ ਗਏ।
ਬਾਰਾਂ ਵਜੇ ਪਰਿਵਾਰ ਵਿਛੋੜਾ ਪਹੁੰਚ ਗਏ ਤੇ ਅਸੀਂ।
ਹੂੰ ਕਾਫੀ ਟਾਈਮ ਹੋ ਗਿਆ ਸਾਨੂੰ ਘੁੰਮਦਿਆਂ ਨੂੰ ਨਾ। ਹੁਣ ਆਪਾਂ ਅੰਦਰ ਚੱਲਦੇ ਹਾਂ ਜੀ, ਮੱਥਾ ਟੇਕਦੇ ਹਾਂ, ਨਮਸਕਾਰ ਕਰਦੇ ਹਾਂ ਅੰਦਰ ਜਾ ਕੇ। ਦਰਬਾਰ ਸਾਹਿਬ 'ਚ ਨਮਸਕਾਰ ਕਰਨ ਤੋਂ ਬਾਅਦ ਅਸੀਂ ਬਾਹਰ ਖੜ੍ਹ ਕੇ ਹੁਣ ਫੋਟੋਗ੍ਰਾਫੀ ਕਰੀਏ ਥੋੜ੍ਹੀ ਬਹੁਤੀ, ਤੇ ਲੋਕ ਵੀ ਫੋਟੋਗ੍ਰਾਫੀ ਬਹੁਤ ਕਰ ਰਹੇ ਆ। ਤੇ ਇੱਧਰਲੇ ਪਾਸੇ ਉਹ ਸਾਹਮਣੇ ਪਾਰਕਿੰਗ ਬਹੁਤ ਦਿਖ ਰਹੀ ਹੈ। ਤੇ ਇੱਧਰਲੇ ਪਾਸੇ ਦੇਖੋ ਜੀ ਚੰਡੋਲ ਝੂਟਦੇ ਹੋਏ, ਮੇਲਾ ਲੱਗਿਆ ਹੋਇਆ ਪੂਰਾ ਆਨੰਦਗੜ੍ਹ ਸਾਹਿਬ 'ਚ।
ਹੁਣ ਅਸੀਂ ਮੱਥਾ ਟੇਕ ਲਿਆ ਹੈ ਕੇਸਗੜ੍ਹ ਸਾਹਿਬ ਤੇ ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਟਿੱਬੀ ਸਾਹਿਬ। ਤੇ ਵੱਜ ਗਏ ਆ ਸ਼ਾਮ ਦੇ ਪੌਣੇ ਸੱਤ ਹੋਣ ਵਾਲੇ ਆ ਤੇ ਅਸੀਂ ਹਲੇ ਗੁਰਦੁਆਰਾ ਟਿੱਬੀ ਸਾਹਿਬ ਜਾਣਾ ਹੈ। ਮੈਨੂੰ ਲੱਗਦਾ ਅਸੀਂ ਰਾਤ ਨੂੰ ਨੌ ਵਜੇ ਤੱਕ ਘਰੇ ਪਹੁੰਚੂਗੇ।
ਆਸਮਾਨ। ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਫਾਈਨਲੀ ਭੱਠਾ ਸਾਹਿਬ। ਬੱਚੇ ਸੌਂ ਗਏ ਸੀਗੇ, ਹੁਣ ਉੱਠੇ ਆ। ਦੇਖੋ ਅੱਖਾਂ ਮਲਦੇ ਮਲਦੇ ਉੱਠ ਰਹੇ ਆ।
ਮੈਂ ਵੀ ਥੋੜੀ ਜਿਹੀ ਸੌਂ ਗਈ।
ਹਰਪ੍ਰੀਤ ਵੀ ਸੌਂ ਗਈ ਤੇ ਇੱਧਰ ਡਰਾਈਵਰ ਸਾਹਿਬ ਗੱਡੀ ਚਲਾ ਕੇ ਆਏ ਆ। ਤੇ ਹੁਣ ਭੱਠਾ ਸਾਹਿਬ 'ਚ ਨਮਸਕਾਰ ਕਰਦੇ ਆ ਜੀ, ਉਰੇ ਲੰਗਰ ਪ੍ਰਸ਼ਾਦਾ ਛਕਦੇ ਆ। ਰਾਤ ਦਾ ਟਾਈਮ ਹੋ ਗਿਆ, ਮੇਰੇ ਖਿਆਲ ਤੋਂ ਕਿੰਨੇ ਕੁ ਵੱਜ ਗਏ ਹੋਣੇ ਹਰਪ੍ਰੀਤ? ਸੱਤ ਵੱਜ ਗਏ, ਸੱਤ ਸਾਢੇ ਸੱਤ ਵਜੇ ਦਾ ਟਾਈਮ ਹੋ ਗਿਆ।
ਸਾਢੇ ਸੱਤ ਹੋ ਗਏ।
ਤੇ ਆਪਾਂ ਲੰਗਰ ਪ੍ਰਸ਼ਾਦਾ ਛਕਦੇ ਆ, ਨਾਲ ਮੱਥਾ ਟੇਕਦੇ ਆ, ਨਮਸਕਾਰ ਕਰਦੇ ਆ, ਉਸ ਤੋਂ ਬਾਅਦ ਚੱਲਾਂਗੇ ਜੀ ਘਰ। ਵਾਹਿਗੁਰੂ ਜੀ। ਡਰਾਈਵਿੰਗ ਕਰ ਕਰਕੇ ਹੁਣ ਕਹਿ ਲਓ ਵੀ ਬਹੁਤ ਥੱਕ ਗਏ। ਇਧਰਲੇ ਪਾਸੇ ਹਰਪ੍ਰੀਤ ਦੇਖ ਲਓ ਰੀਲਾਂ ਬਣਾਉਂਦੀ ਫਿਰ ਰਹੀ ਹੈ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਇਹ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਬਣਿਆ ਹੋਇਆ ਤੇ ਸੰਗਤਾਂ ਸ਼ਾਮ ਦੇ ਟਾਈਮ ਦਾ ਲੰਗਰ ਛਕਦੀਆਂ ਹੋਈਆਂ ਉਰੇ। ਸੰਗਤਾਂ ਸਾਰੀਆਂ ਦਰਸ਼ਨ ਕਰਕੇ ਸ਼ਾਮ ਦਾ ਲੰਗਰ ਉਰੇ ਛਕਦੇ ਆ ਜੀ ਸਾਰੇ ਜਣੇ।
ਅੱਜ ਅਸੀਂ ਸਵੇਰੇ ਘਰ ਤੋਂ ਸਾਢੇ ਦਸ ਵਜੇ ਤੁਰੇ ਤੇ ਅਸੀਂ ਬਾਰਾਂ ਵਜੇ ਪਹੁੰਚੇ ਪਰਿਵਾਰ ਵਿਛੋੜਾ ਗੁਰਦੁਆਰੇ, ਤੇ ਉਸ ਤੋਂ ਬਾਅਦ ਅਸੀਂ ਸਾਢੇ ਬਾਰਾਂ ਪੌਣੇ ਇੱਕ ਪਹੁੰਚੇ ਹਾਂ ਅਸੀਂ ਕੀਰਤਪੁਰ ਸਾਹਿਬ ਬਾਬਾ ਗੁਰਦਿੱਤਾ ਜੀ ਦੇ। ਫਿਰ ਉਸ ਤੋਂ ਬਾਅਦ ਅਸੀਂ ਨੀਚੇ ਗਏ ਸ਼੍ਰੀ ਚੰਦ ਗੁਰਦੁਆਰੇ ਤੇ ਫਿਰ ਉਸ ਤੋਂ ਬਾਅਦ ਅਸੀਂ ਗਏ ਜੀ ਬਾਬਾ ਬੁੱਢਣ ਜੀ ਦੀ ਮਜ਼ਾਰ 'ਚ। ਬਾਬਾ ਬੁੱਢਣ ਜੀ ਤੋਂ ਬਾਅਦ ਅਸੀਂ ਫੇਰ ਗਏ ਹਾਂ ਜੀ ਅਨੰਦਪੁਰ ਸਾਹਿਬ। ਤੇ ਅਨੰਦਪੁਰ ਸਾਹਿਬ ਆਨੰਦਗੜ੍ਹ ਕਿਲ੍ਹਾ ਗਏ ਪਹਿਲਾਂ, ਫਿਰ ਕੇਸਗੜ੍ਹ ਸਾਹਿਬ ਗਏ, ਫਿਰ ਉਸ ਤੋਂ ਬਾਅਦ ਅਸੀਂ ਆਂਦੇ ਹੋਏ ਆਏ ਹਾਂ ਹੁਣ ਨਮਸਕਾਰ ਕਰਕੇ ਭੱਠਾ ਸਾਹਿਬ।
ਭੱਠਾ ਸਾਹਿਬ।
ਟੋਟਲ ਕਿੰਨੇ ਹੋ ਗਏ? ਕਾਊਂਟ ਕਰੋ, ਮੈਂ ਤਾਂ ਗਿਣੇ ਵੀ ਨਹੀਂ। ਤੇ ਹੁਣ ਅਸੀਂ ਘਰ ਚੱਲੇ ਆ, ਦਸ ਪੰਦਰਾਂ ਮਿੰਟ ਤੱਕ ਅਸੀਂ ਘਰ ਪਹੁੰਚਣਾ।
ਪਹੁੰਚ ਗਏ।